ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਕੱਲ੍ਹ ਦਾ ਇੱਕ ਪੱਤਰ ਜਿਹੜਾ ਉਹ ਗਰੁੱਪਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖਿਆ ਹੋਣਾ, ਇੱਥੋਂ ਤੱਕ ਕਿ ਸ਼ਾਇਦ ਨਿਊਜ਼ ਚੈਨਲਾਂ ਦੇ ਉੱਪਰ ਵੀ ਦੇਖ ਲਿਆ ਹੋਣਾ ਕਿ ਰਿਜ਼ਰਵੇਸ਼ਨ ਕੈਟਾਗਰੀ ਭਾਵ ਐਸਸੀ ਜਾਂ ਐਸਸੀ ਕੈਂਡੀਡੇਟਸ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਜਿਹੜਾ ਉਹ ਦਿੱਤਾ ਗਿਆ ਰਿਜ਼ਰਵੇਸ਼ਨ ਨੂੰ ਲੈ ਕੇ ਕਿ ਹੁਣ ਜਿਹੜੇ ਰਿਜ਼ਰਵੇਸ਼ਨ ਕੈਟਾਗਰੀ ਦੇ ਕੈਂਡੀਡੇਟਸ ਨੇ, ਉਹਨਾਂ ਨੂੰ ਓਪਨ ਦੇ ਵਿੱਚ ਸੀਟ ਨਹੀਂ ਮਿਲੂਗੀ। ਓਪਨ ਦੇ ਵਿੱਚ ਸੀਟ ਨਹੀਂ ਮਿਲੂਗੀ ਮਤਲਬ ਕਿ ਕੀ ਹੈ, ਸਾਰੀ ਜਾਣਕਾਰੀ ਕਿਉਂ ਕੀਤਾ ਗਿਆ, ਇਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੱਕ ਇਸ ਵਿਸ਼ੇ ਬਾਰੇ ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਸਹੀ ਹੋਇਆ ਜਾਂ ਗਲਤ ਹੋਇਆ, ਕੀ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ। ਠੀਕ ਹੈ ਜੀ, ਕਿਰਪਾ ਕਰਕੇ ਆਪਣੇ ਸੁਝਾਅ ਜਿਹੜੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਸੋ ਦੋਸਤੋ, ਗੱਲ ਕਰਦੇ ਹਾਂ ਆਪਾਂ, ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, ਰਿਜ਼ਰਵੇਸ਼ਨ ਵਾਲਿਆਂ ਨੂੰ ਹੁਣ ਨਹੀਂ ਮਿਲੂਗੀ ਜਰਨਲ ਸੀਟ, ਸੁਪਰੀਮ ਕੋਰਟ ਦਾ ਜਿਹੜਾ ਵੱਡਾ ਫੈਸਲਾ, ਇਤਿਹਾਸਕ ਫੈਸਲਾ ਕਹਿ ਸਕਦੇ ਹਾਂ। ਠੀਕ ਹੈ ਜੀ, ਹੁਣ ਅਸਲ ਵਿੱਚ ਰਿਜ਼ਰਵੇਸ਼ਨ ਨੂੰ ਜਰਨਲ ਸੀਟ ਇਹਦਾ ਮਤਲਬ ਕੀ ਹੈ? ਸੋ ਦੋਸਤੋ, ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਦੱਸ ਦਈਏ ਆਪਾਂ ਕਿ ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਪੇਪਰ ਕੰਡਕਟ ਕੀਤਾ ਜਾਂਦਾ ਹੈ, ਠੀਕ ਹੈ ਜੀ, ਉਹਦੇ ਵਿੱਚ ਸਾਰੇ ਹੀ ਕੈਟਾਗਰੀ ਦੇ ਜਿਹੜੇ ਪਰਸਨ ਨੇ ਲਾ ਲਓ ਜਾਂ ਕੈਂਡੀਡੇਟਸ ਨੇ ਅਪਲਾਈ ਕਰਦੇ ਆ। ਸੋ ਖਾਸ ਕਰ ਜਿਹੜੇ ਐਸਸੀ, ਐਸਸੀ ਜਾਂ ਰਿਜ਼ਰਵੇਸ਼ਨ ਕੈਟਾਗਰੀ ਵਾਲੇ ਕੈਂਡੀਡੇਟਸ ਨੇ, ਮੰਨ ਲਓ ਜੇਕਰ ਉਹ ਹਾਈ ਮੈਰਿਟ ਦੇ ਵਿੱਚ ਆਉਂਦੇ ਆ, ਉਹਨਾਂ ਦੇ ਨੰਬਰ ਬਾਕੀ ਜਿਹੜੀ ਜਨਰਲ ਕੈਟਾਗਰੀ ਦੀ ਕੱਟ ਆਫ ਗਈ ਹੈ ਉਹਨਾਂ ਦੇ ਬਰਾਬਰ ਜਿਹੜੇ ਨੰਬਰ ਆਉਂਦੇ ਆ, ਤਾਂ ਉਸ ਰਿਜ਼ਰਵੇਸ਼ਨ ਕੈਟਾਗਰੀ ਵਾਲੇ ਕੈਂਡੀਡੇਟਸ ਨੂੰ ਜਨਰਲ ਦੇ ਵਿੱਚ ਕੰਸੀਡਰ ਕਰ ਲਿਆ ਜਾਂਦਾ। ਭਾਵ ਉਸ ਨੂੰ ਰਿਜ਼ਰਵੇਸ਼ਨ ਕੈਟਾਗਰੀ ਤੋਂ ਚੱਕ ਕੇ ਓਪਨ ਦੇ ਵਿੱਚ, ਭਾਵ ਜਨਰਲ ਕੈਟਾਗਰੀ ਦੇ ਵਿੱਚ ਸ਼ਾਮਿਲ ਕਰ ਲਿਆ ਜਾਂਦਾ ਹੈ। ਠੀਕ ਹੈ ਜੀ, ਜਿਸ ਕਾਰਨ ਕੀ ਹੁੰਦਾ ਹੈ ਕਿ ਜਿੱਥੋਂ ਤੱਕ ਦੋਵਾਂ ਦੇ ਹੀ ਮਤਲਬ ਕਿਉਂ ਕੀਤਾ ਗਿਆ, ਉਹਦੇ ਵਿੱਚ ਵੱਡਾ ਕਾਰਨ ਇਹ ਹੈ ਕਿ ਜਿਹੜੀ ਜਨਰਲ ਦੇ ਵਿੱਚ ਇੱਕ ਸੀਟ ਜਿਹੜੀ ਹੈ ਉਹ ਐਸਸੀ ਕੈਂਡੀਡੇਟਸ ਦੀ ਮਤਲਬ, ਠੀਕ ਹੈ, ਰਿਜ਼ਰਵ ਹੋ ਜਾਂਦੀ ਹੈ, ਜਿਹਦੇ ਕਾਰਨ ਜਨਰਲ ਦੀ ਇੱਕ ਸੀਟ ਮੰਨ ਲਿਆ ਜਾਂਦਾ ਵੀ ਘੱਟ ਜਾਂਦੀ ਹੈ ਅਤੇ ਐਸਸੀ ਦੀ ਸੀਟ ਇੱਕ ਵੱਧ ਜਾਂਦੀ ਹੈ। ਠੀਕ ਹੈ ਜੀ, ਇਹੀ ਸਭ ਤੋਂ ਵੱਡਾ ਕਾਰਨ ਸੀ ਕਿ ਬਹੁਤ ਸਮੇਂ ਤੋਂ ਜਿਹੜੇ ਰਿਜ਼ਰਵੇਸ਼ਨ ਨੂੰ ਖਤਮ ਕਰਨ ਬਾਰੇ ਸੋਚਿਆ ਜਾ ਰਿਹਾ ਸੀ। ਸੋ ਹੁਣ ਰਿਜ਼ਰਵੇਸ਼ਨ ਨੂੰ ਇੱਕ ਤਰ੍ਹਾਂ ਦੀ ਖਤਮ ਕਰ ਦਿੱਤੀ ਗਈ ਹੈ। ਇਹਦੇ ਵਿੱਚ ਇੱਕ ਬਹੁਤ ਵੱਡਾ ਹਜੇ ਮੈਂ ਕਹਿੰਦਾ ਵੀ ਇੱਕ ਤਰ੍ਹਾਂ ਦਾ ਇਸ਼ੂ ਬਣਨਾ ਹਜੇ ਜਾਂ ਹੋ ਸਕਦਾ ਕਿਉਂ ਕੀਤਾ ਗਿਆ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਆਉਣਗੀਆਂ ਥੋੜ੍ਹੇ ਟਾਈਮ ਦੇ ਵਿੱਚ। ਇੱਕ ਕਿਤੇ ਨਾ ਕਿਤੇ ਇਹ ਸੋਸ਼ਲ ਮੀਡੀਆ ਦੇ ਜ਼ਰੀਏ ਸਾਡੇ ਸਾਹਮਣੇ ਆਊਗਾ ਅਤੇ ਜਿਹੜੇ ਭੈਣ ਭਰਾ ਥੋੜ੍ਹੇ ਵਿਦਵਾਨ ਨੇ ਜਾਂ ਇਸ ਬਾਰੇ ਆਪਣੇ ਸੁਝਾਅ ਤੁਸੀਂ ਵੀ ਜ਼ਰੂਰ ਦੇਣੇ ਹੋ। ਹੁਣ ਹੈ ਕਿ ਜੀ ਕਿਸੇ ਪੇਪਰ ਜੇਕਰ S C, S T, O B C, E S W, any other category, ਜੇਕਰ ਉਸ ਭਰੀ ਗਈ ਪੋਸਟ ਵਿੱਚ ਕੈਂਡੀਡੇਟ ਉਮਰ ਦੀ ਛੋਟ ਲੈਂਦਾ ਹੈ ਤਾਂ ਓਪਨ ਕੈਟਾਗਰੀ ਵਿੱਚ ਸਿਲੈਕਟ ਨਹੀਂ ਹੋਵੇਗਾ। ਭਾਵ ਜੇਕਰ ਕੋਈ ਰਿਜ਼ਰਵੇਸ਼ਨ ਕੈਟਾਗਰੀ ਦਾ ਕੈਂਡੀਡੇਟਸ ਉਮਰ ਦੇ ਵਿੱਚ ਛੋਟ ਲੈਂਦਾ ਹੈ, ਪਰ ਉਹਦੇ ਜਿਹੜੇ ਮੈਰਿਟ ਅੰਕ ਹੈ ਉਹ ਜਨਰਲ ਕੈਟਾਗਰੀ ਦੇ ਬਰਾਬਰ ਵਗ ਗਏ, ਠੀਕ ਹੈ, ਤਾਂ ਉਹਦੇ ਵਿੱਚ ਕੰਸੀਡਰ ਨਹੀਂ ਕੀਤਾ ਜਾਊਗਾ। ਉਸ ਦੀ ਸਿਲੈਕਸ਼ਨ ਸਿਰਫ ਕੈਟਾਗਰੀ ਦੀਆਂ ਪੋਸਟਾਂ ਵਿੱਚ ਹੀ ਹੋਵੇਗੀ, ਚਾਹੇ ਉਸ ਦੇ ਨੰਬਰ ਜਨਰਲ ਕੈਟਾਗਰੀ ਦੇ ਕੈਂਡੀਡੇਟਸ ਤੋਂ ਵੱਧ ਹੀ ਕਿਉਂ ਨਾ ਹੋਣ। ਉਹ ਪੰਜਾਹ ਪਰਸੈਂਟ ਓਪਨ ਕੈਟਾਗਰੀ ਦੀਆਂ ਪੋਸਟਾਂ ਵਿੱਚ ਕੰਸੀਡਰ ਨਹੀਂ ਹੋਵੇਗਾ, ਕਿਉਂਕਿ ਉਸਨੇ ਉਮਰ ਵਿੱਚ ਛੋਟ ਲੈ ਲਈ ਹੈ। ਹੁਣ ਇੱਥੇ ਦੋਸਤੋ ਦੋ ਗੱਲਾਂ ਆ ਗਈਆਂ। ਇੱਕ ਤਾਂ ਜੇਕਰ ਉਸਨੇ ਕਿਸੇ ਤਰ੍ਹਾਂ ਦੀ ਰਿਜ਼ਰਵੇਸ਼ਨ ਕੈਟਾਗਰੀ ਦਾ ਲਾਭ ਲੈਤਾ ਹੈ, ਤਾਂ ਉਸ ਨੂੰ ਮਤਲਬ ਜਨਰਲ ਸੀਟ ਦੇ ਵਿੱਚ ਕੰਸੀਡਰ ਨਹੀਂ ਕੀਤਾ ਜਾਊਗਾ। ਹੁਣ ਮੰਨ ਲਓ ਜੇਕਰ ਉਹਨੇ ਉਮਰ ਦੇ ਵਿੱਚ ਛੋਟ ਨਾ ਲੈਤੀ, ਕਿਸੇ ਹੋਰ ਕਿਸੇ ਕਿਸਮ ਦੀ ਜਿਹੜੀ ਛੋਟ ਨਾ ਲੈਤੀ, ਤਾਂ ਕੀ ਉਸ ਨੂੰ ਜਨਰਲ ਦੇ ਵਿੱਚ ਹੀ ਕੰਸੀਡਰ ਕੀਤਾ ਜਾਊਗਾ? ਇਹ ਇੱਕ ਸਵਾਲੀਆ ਚਿੰਨ੍ਹ ਬਣ ਗਿਆ, ਭਾਵ ਇੱਕ ਕੁਐਸਚਨ ਖੜ੍ਹਾ ਹੋ ਗਿਆ, ਕਿਉਂਕਿ ਇਹਨਾਂ ਨੇ ਲਿਖਿਆ ਵੀ ਜੇਕਰ ਉਹ ਉਮਰ ਦੇ ਵਿੱਚ ਛੋਟ ਲੈਂਦਾ ਤਾਂ ਉਹਦੇ ਨੰਬਰ ਪਰ ਜੇਕਰ ਜਨਰਲ ਕੈਟਾਗਰੀ ਦੇ ਬਰਾਬਰ ਜਾਂਦੇ ਆ, ਤਾਂ ਕੀ ਉਸ ਜਿਹੜੀ ਹੈਗੀ ਉਸ ਨੂੰ ਮਤਲਬ ਜਨਰਲ 'ਚ ਨਹੀਂ ਕੰਸੀਡਰ ਕੀਤਾ ਜਾਊਗਾ, ਐਸ ਸੀ ਕੈਟਾਗਰੀ ਜਿਹੜਾ ਉਸ ਜਿਹੜੀ ਸਾਵੀਂ ਕੈਟਾਗਰੀ ਦੇ ਵਿੱਚ ਹੀ ਮੰਨਿਆ ਜਾਊਗਾ। ਠੀਕ ਹੈ ਜੀ। ਤਾਂ ਹੁਣ ਗੱਲ ਇੱਥੇ ਇਹ ਹੁੰਦੀ ਹੈ ਕਿ ਜੇਕਰ ਉਹ ਕਿਸੇ ਤਰ੍ਹਾਂ ਦਾ ਲਾਭ ਨਹੀਂ ਲੈਂਦਾ, ਠੀਕ ਹੈ ਜੀ, ਸਿਰਫ ਮਤਲਬ ਰਿਜ਼ਰਵੇਸ਼ਨ ਕੈਟਾਗਰੀ ਦੇ ਵਿੱਚ ਉਹਨੂੰ ਕੋਈ ਇਸ ਤਰ੍ਹਾਂ ਦਾ ਲਾਭ ਨਹੀਂ ਦਿੱਤਾ ਜਾਂ ਉਮਰ ਦਾ ਜਾਂ ਕਿਸੇ ਹੋਰ ਤਰ੍ਹਾਂ ਦਾ ਨੰਬਰਾਂ ਦਾ ਨਹੀਂ ਮਿਲਦਾ, ਅਤੇ ਉਸਨੇ ਮਤਲਬ ਵੈਸੇ ਹੀ ਪੇਪਰ ਦਿੱਤਾ ਜਿਸ ਤਰ੍ਹਾਂ ਆਮ ਜਨਰਲ ਕੈਟਾਗਰੀ ਦੇ ਜਿਹੜੀ ਪੇਪਰ ਦਿੰਦੇ ਆ, ਅਤੇ ਉਹਦੇ ਮੈਰਿਟ ਹਾਈ ਅੰਕ ਆਏ, ਕੀ ਉਹ ਉਸ ਨੂੰ ਜਿਹੜਾ ਜਨਰਲ ਦੇ ਵਿੱਚ ਮੰਨਿਆ ਜਾਊਗਾ ਜਾਂ ਨਹੀਂ ਮੰਨਿਆ ਜਾਊਗਾ? ਇਹ ਇੱਕ ਅਜੇ ਵੀ ਕੁਐਸਚਨ ਬਣਦਾ, ਠੀਕ ਹੈ ਜੀ। ਸੋ ਇਸ ਦਾ ਮਸਲੇ 'ਤੇ ਵੀ ਜਲਦੀ ਹੀ ਜਿਹੜਾ ਆਪਾਂ ਨੂੰ ਸੁਝਾਅ ਜਾਂ ਕੁਐਸਚਨ ਜਾਂ ਇਹਦਾ ਆਨਸਰ ਮਿਲ ਜਾਊਗਾ। ਸੋ ਤੁਹਾਡੇ ਜੇਕਰ ਕਿਤੇ ਵਿਚਾਰ ਦੇ ਅਨੁਸਾਰ ਕੀ ਇਹ ਸਹੀ ਹੈ ਜਾਂ ਗਲਤ ਹੈ, ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ, ਕਿਰਪਾ ਕਰਕੇ ਜਿਹੜਾ ਉਹ ਆਪਣੇ ਸੁਝਾਅ ਜ਼ਰੂਰ ਦਿਓ ਅਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਆਪਣੇ ਸੁਝਾਅ ਦਿਆ ਕਰੋ, ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਭੈਣ ਭਰਾ ਰਿਜ਼ਰਵੇਸ਼ਨ ਕੈਟਾਗਰੀ ਦੇ ਵਾਲੇ ਹੈਗੇ ਆ, ਠੀਕ ਹੈ, ਜਾਂ ਜਨਰਲ ਵਾਲੇ ਹੈ, ਕਿਤੇ ਨਾ ਕਿਤੇ ਉਹਨਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਜਾਣਕਾਰੀ ਸਾਰਥਕ ਵੀ ਹੋ ਸਕਦੀ ਹੈ ਜਾਂ ਉਹਨਾਂ ਵਾਸਤੇ ਨਿਰਾਰਥਕ ਵੀ ਹੋ ਸਕਦੀ ਹੈ, ਚੰਗੀ ਮਾੜੀ, ਪੋਜ਼ੀਟਿਵ, ਨੈਗੇਟਿਵ, ਇਹ ਦੋਵੇਂ ਤਰ੍ਹਾਂ ਦੇ ਹੀ ਪੱਖ ਨੇ, ਠੀਕ ਹੈ ਜੀ। ਤਾਂ ਉਦੋਂ ਕਿਸ ਤਰ੍ਹਾਂ ਦੇ ਬਿਹਾਫ 'ਤੇ ਇਹਨਾਂ ਨੂੰ ਜਿਹੜਾ ਮੰਨਿਆ ਜਾਂਦਾ ਉਹ ਉਸ ਸਮੇਂ 'ਤੇ ਨਿਰਭਰ ਕਰਦਾ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਅਤੇ ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।